ਕੀ ਹਾਲ ਆ ਬਾਈ ਸਿੰਦੇ?
ਵਧੀਆ, ਕੀ ਹਾਲ ਆ ਬਾਈ?
ਕਿਵੇਂ ਲੱਗਿਆ ਜਾਣਾ?
ਉਹ ਯਾਰ ਮੱਖਣ ਦਾ ਪਤਾ ਲੈ ਕੇ ਆਉਣਾ ਸੀ ਯਾਰ, ਉਹਨੇ ਭਾਰ ਭੂਰ ਚੱਕ ਲਿਆ ਯਾਰ ਵਾਹਵਾ, ਢੂਹੀ ਚ ਪ੍ਰੋਬਲਮ ਜੀ ਹੋ ਗਈ ਉਹਦੀ।
ਕੀ ਹੋ ਗਿਆ? ਅੱਛਾ, ਚੱਲ ਮੈਂ ਵੀ ਵਿਹਲਾ ਯਾਰ ਫਿਰ ਮੈਂ ਵੀ ਚੱਲ ਆਉਣਾ ਗਾ।
ਆ ਜਾ, ਹਾਂ ਪਤਾ ਲਿਆਵਾਂਗੇ ਦੋਵੇਂ ਨੇ, ਆ ਜਾ, ਆ ਜਾ।
ਹਾਂ ਯਾਰ। ਹੋਰ ਬਾਈ ਮੱਖਣ ਕਿਵੇਂ ਆ?
ਉਹ ਯਾਰ
ਕਿਵੇਂ ਤੂੰ ਤਾਂ ਸਾਲੀਆਂ ਨੂੰ ਤੇਲ ਚ ਸਾਈ ਜਾਂਦਾ।
ਇਹਦਾ ਤੇ ਤੂੰ।
ਕਿੱਥੇ ਬਾਈ, ਇਹ ਤਾਂ ਬੁਰਾ ਹਾਲ ਹੈ, ਨਾਲ ਤਾਂ ਪੈਰ ਸੁੰਨ ਹੋਣ ਲੱਗ ਗਏ।
ਅੱਛਾ ਜੀ।
ਪੱਲੇਦਾਰੀ ਦਾ ਕੰਮ ਕਰ ਕਰਕੇ ਢੂਹੀ ਦਾ ਬੁਰਾ ਹਾਲ ਹੋ ਗਿਆ। ਆ ਡਾਕਟਰ ਨੇ ਆ ਟੂਬ ਜਿਹੀ ਦੇਤੀ, ਆ ਗੋਲੀਆਂ ਜਿਹਦੇ ਤੇ ਨਾ ਫਰਕ ਪੈਂਦਾ ਨਾ ਬਸ।
ਕੌਣ ਚੱਲਦਾ? ਹਾਂ ਤਾਂ ਕਿਹੜਾ ਫਰਕ।
ਉਧਰ ਹੀ ਦੇ ਪੈਸੇ ਲਾਤੇ ਅਸੀਂ।
ਤੁਸੀਂ ਐਵੇਂ ਇਹਨਾਂ ਤੇ ਟਾਈਮ ਖਰਾਬ ਕਰੀ ਜਾਂਦੇ ਯਾਰ, ਇਹ ਚੀਜ਼ਾਂ ਥੋੜੀ ਕੰਮ ਕਰਦੀਆਂ ਨੇਗੀਆਂ।
ਉਹ ਬਾਈ, ਅਸੀਂ ਤਾਂ ਬਹੁਤ ਪੈਸੇ ਲਾਤੇ ਯਾਰ ਇਹ ਤੇ।
ਹੁਣ ਤੂੰ ਐਂ ਕਰ, ਹੁਣ ਦਵਾਈਆਂ ਤੇ ਪੈਸੇ ਖਰਾਬ ਕਰਨ ਦੀ ਲੋੜ ਨਹੀਂ, ਠੀਕ ਹੈ?
ਹਾਂ।
ਤੈਨੂੰ ਜਮਾ ਦੇਸੀ ਤਰੀਕੇ ਨਾਲ ਇਲਾਜ ਦਿੰਦਾ। ਤੂੰ 10 ਮਿੰਟ ਖੜ, ਮੈਂ 10 ਮਿੰਟਾਂ 'ਚ ਆਇਆ, ਤੇਰੇ ਵਾਸਤੇ ਬਹੁਤ ਘੈਂਟ ਚੀਜ਼ ਲਿਆਉਂਗਾ, ਹੁਣੀ ਆਇਆ। ਲੈ ਓ ਬਾਈ, ਤੇਰਾ ਇਲਾਜ ਹੋ ਗਿਆ ਸਮਝ ਲੈ।
ਲੱਕੜਾਂ ਚੱਕ ਲਿਆ।
ਤੈਨੂੰ ਨੀ ਪਤਾ। ਐਂ ਕਰ ਬਾਈ, ਪਹਿਲਾਂ ਤਾਂ ਔਖਾ ਸੌਖਾ ਖੜਾ ਹੋ ਮਾੜਾ ਜਿਹਾ।
ਅਰਸਨੇ ਖੜਾ
ਕਰ, ਖੜਾ ਕਰ ਬਾਈ ਨੂੰ। ਦੇਖ ਬਾਈ, ਇੱਕ ਤਾਂ ਤੈਨੂੰ ਪੈਰਾਂ ਦੀ ਪ੍ਰੋਬਲਮ ਆ ਹਨਾ?
ਹਾਂ।
ਐਂ ਕਰ, ਆ ਫੜ, ਇਹਦੇ ਤੇ ਤੈਂ ਪੈਰ ਐਵੇਂ ਐਵੇਂ ਘਰਸਾਉਣੇ ਆ ਬਾਈ।
ਅੱਛਾ, ਕਿਵੇਂ ਐਵੇਂ?
ਹਾਂ ਹਾਂ ਬਾਈ, ਤੇ ਇੱਕ ਆਹ ਲਾਸਟ, ਠੀਕ ਹੈ?
ਐਵੇਂ?
ਇਹ ਕੀ ਹੈ, ਤੇਰੀ ਢੂਹੀ ਅੰਬੀ ਰਹਿੰਦੀ ਹੈ ਬਾਈ, ਹਨਾ?
ਹਾਂ।
ਆਪਾਂ ਬਹੁਤ ਦਰਦ ਕਰਦੀ ਹੈ ਢੂਹੀ, ਉਹਦੇ ਵਾਸਤੇ ਇਹਨੂੰ ਮਾਲਿਸ਼ ਵਾਸਤੇ ਏਦਾਂ ਵਰਤਣਾ ਹੈ, ਠੀਕ ਹੈ?
ਅੱਛਾ।
ਹਾਂ, ਮੱਤ ਦੇਖਿਓ ਇਸ ਬਾਈ, ਦੇਖੀ ਦੇਖੀ।
ਤੇ ਭਾਈ ਆਹ ਕਰੂੰਗੀ ਤੱਕ।
ਹਾਂ ਹਾਂ ਹਾਂ।
ਕਿਵੇਂ ਲੱਗਦਾ ਤੁਹਾਨੂੰ?
ਕਿਉਂ?
ਹਾਂ, ਨਜ਼ਾਰੇ ਆ ਗਏ ਹੈਂ। ਹਾਂ।
ਹੋਏਗਾ ਠੀਕ, ਤੂੰ ਕੱਲ ਤੱਕ ਦੇਖੀ ਆਰਾਮ ਨਾਲ ਖੜੂਗਾ।
ਥੋੜਾ ਬਹੁਤਾ ਰੋਟੀ ਤੋਂ ਬਾਈ ਤੂੰ ਇਹ ਕਿੱਥੋਂ ਲਿਆ?
ਹੋਰ।
ਉਹ ਭਰਾਵਾ, ਮੈਂ ਗਿਆ ਸੀਗਾ ਇੱਧਰ ਆਪਣੇ ਬਠਿੰਡੇ ਕਨੀ, ਠੀਕ ਆ?
ਅੱਛਾ।
ਰਾਠੀ ਕਲਾ ਕੇਂਦਰ ਹੈਗਾ, ਆ ਦੇਖ ਪੜ੍ਹ ਕੇ, ਰਾਠੀ ਕਲਾ ਕੇਂਦਰ ਮਿਊਜ਼ੀਅਮ, ਪੰਜਾਬ ਦਾ ਅਜੂਬਾ।
ਠੀਕ ਆ। ਅੱਛਾ।
ਇਹਨਾਂ ਕੋਲੇ ਬਾਈ ਬਹੁਤ ਬਹੁਤ ਘੈਂਟ ਚੀਜ਼ਾਂ ਨੇ, ਬੱਚਿਆਂ ਵਾਸਤੇ ਖਿਡੌਣੇ ਵੀ ਨੇ ਇਹਨਾਂ ਕੋਲੇ। ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਜਿਹੜੀਆਂ ਆਪਣੇ ਬਹੁਤ ਕੰਮ ਆਉਂਦੀਆਂ ਨੇ ਬਿਨਾਂ ਕਿਸੇ ਦਵਾਈ ਤੇ ਪੈਸੇ ਖਰਚੇ।
ਦੇਖ ਲੈ ਮੱਖਣਾ, ਦੇਖ ਲੈ ਤੂੰ ਵੀ।
ਅੱਛਾ।
ਹਾਂ ਬਾਈ, ਭਾਈ ਦੇਸਾ ਬਾਈ, ਐਡਰੈਸ ਦੇਖ ਲੈ, ਇੱਥੇ ਲਿਖਿਆ ਹੋਇਆ ਹੈਗਾ,
ਭਾਈ ਦੇਸੇ ਹੈ? ਬਠਿੰਡਾ ਮਾਨਸਾ ਰੋਡ ਬੱਸ ਅੱਡਾ, ਭਾਈ ਦੇਸਾ।
ਬੱਸ ਸਟੈਂਡ ਭਾਈ ਦੇਸਾ।
ਅੱਛਾ।
ਇਹਦਾ ਮੇਰੇ ਵਾਸਤੇ ਵੀ ਮੰਗਾਈ ਇੱਕ ਚੀਜ਼, ਆਹ ਚੀਜ਼ ਹੀ।
ਹਾਂ ਬਾਈ ਦੇਖੋ, ਇਹ ਤਾਂ ਮੈਂ ਲਿਆਂਦੇ ਹੋਏ ਨੇ, ਠੀਕ ਆ? ਤੁਸੀਂ ਜਾ ਕੇ ਆਏ ਉੱਥੇ ਜ਼ਰੂਰ ਇੱਕ ਵਾਰੀ ਪੂਰਾ ਤਸੱਲੀ ਨਾਲ, ਇਹ ਬਹੁਤ ਵਧੀਆ ਚੀਜ਼ਾਂ ਨੇ।
ਹਾਂ ਹਾਂ ਬਾਈ ਪੱਕਾ। ਹਾਂ।
ਬਾਈ ਫਿਰ ਇਹ ਕਿਵੇਂ ਮੰਗਾਏ ਜਾਣਗੇ?
ਇਹ ਤੁਸੀਂ ਦੇਖੋ ਬਾਈ, ਜੇ ਤੁਹਾਡਾ ਜੀ ਕਰਦਾ ਤੁਸੀਂ ਉੱਥੇ ਦੇਖਣ ਨੂੰ ਬਹੁਤ ਸੋਹਣੀਆਂ ਚੀਜ਼ਾਂ ਨੇਗੀਆਂ, ਉੱਥੇ ਮਿਊਜ਼ੀਅਮ ਦੇ ਵਿੱਚ ਜਾ ਸਕਦੇ ਹੋ। ਚੱਪਲਾਂ ਨਾਲ ਬਣੀਆਂ ਹੋਈਆਂ ਬਹੁਤ ਬਹੁਤ ਘੈਂਟ ਚੀਜ਼ਾਂ ਬਾਈ ਹੋਰਾਂ ਨੇ ਬਣਾਈਆਂ ਹੋਈਆਂ ਨੇਗੀਆਂ, ਠੀਕ ਹੈ? ਉੱਥੇ ਬੱਚਿਆਂ ਦੇ ਖਿਡੌਣੇ ਦੇਖ ਸਕਦੇ ਹੋਗੇ ਜਿਵੇਂ, ਠੀਕ ਹੈ? ਜਾਂ ਤੁਸੀਂ ਇਹਨਾਂ ਨੂੰ ਆਨਲਾਈਨ ਆਰਡਰ ਵੀ ਕਰ ਸਕਦੇ ਹੋ, ਉਹਨਾਂ ਕੋਲੇ ਸਾਰੀ ਫੈਸਿਲਿਟੀ ਆ,
ਸਿੰਗਲ ਪੀਸ, ਸਿੰਗਲ ਪੀਸ ਵੀ ਆਰਡਰ ਦੇਵੇਂ।
ਸਾਰਾ ਕੁਝ ਕਰ ਸਕਦੇ ਹੋ ਬਾਈ। ਬਾਕੀ ਤੁਸੀਂ ਉਹਨਾਂ ਨਾਲ ਫੋਨ ਤੇ ਕੰਟੈਕਟ ਵੀ ਕਰ ਸਕਦੇ ਹੋ, ਨੰਬਰ ਵੀ ਦਿੱਤੇ ਹੋਏ ਨੇ।
ਆਪਾਂ ਜਾ ਹੀ ਆਵਾਂਗੇ ਮੱਖਣਾ, ਕੁਛ ਨਹੀਂ ਹੁੰਦਾ,
ਜਾ ਆਵਾਂਗੇ ਬਾਈ।
ਬਹੁਤ ਸੁਭਾਅ ਵੀ ਬਾਹਲਾ ਵਧੀਆ ਬਾਈਆਂ ਦਾ।
ਹੋਰ ਕਿੱਡੀ ਗੱਲ ਆ।